ਤੁਸੀਂ ਦੇਖ ਰਹੇ ਹੋ Punjab Today web TV ਤੇ ਮੈਂ ਹਾਂ ਹਰਭਜਨ ਸਿੰਘ ਸੈਣੀ। ਅੱਜ ਅੱਡਾ ਭੈਣੀ ਪਸਵਾਲ ਵਿਖੇ ਪਿੰਡ ਦੀ ਗ੍ਰਾਮ ਪੰਚਾਇਤ, ਪਿੰਡ ਵਾਸੀਆਂ ਅਤੇ NRI ਭਰਾਵਾਂ ਦੇ ਸਹਿਯੋਗ ਦੇ ਨਾਲ ਬੱਸ ਅੱਡਾ ਬਣਾਇਆ ਗਿਆ, ਜਿਸ ਦਾ ਉਦਘਾਟਨ ਪਿੰਡ ਦੀ ਸਰਪੰਚਸਖਜਿੰਦਰ ਸਿੰਘ ਅਤੇ ਉਸ ਦੇ ਪਤੀ ਜਸਪਾਲ ਸਿੰਘ ਨੇ ਕੀਤਾ। ਜਦ ਕਿ ਸਭ ਤੋਂ ਪਹਿਲਾਂ ਮੁੱਖ ਗ੍ਰੰਥੀ ਸਰਦਾਰ ਮਨਜਿੰਦਰ ਸਿੰਘ ਨੇ ਅਰਦਾਸ ਕੀਤੀ। ਅਰਦਾਸ ਉਪਰੰਤ ਸਾਰੀਆਂ ਸੰਗਤਾਂ ਨੇ ਬਹੁਤ ਹੀ ਸਤਿਕਾਰ ਦੇ ਨਾਲ ਅਰਦਾਸ ਕੀਤੀ। ਉਹਦੇ ਤੋਂ ਬਾਅਦ ਪ੍ਰਸਾਦ ਵਰਤਾਇਆ ਗਿਆ। ਪ੍ਰਸਾਦ ਵਰਤਾਉਣ ਤੋਂ ਬਾਅਦ ਵਿੱਚ ਵੱਖ-ਵੱਖ ਬੁਲਾਰਿਆਂ ਨੇ ਆਪੋ ਆਪਣੇ ਵਿਚਾਰ ਦੱਸੇ ਕਿ ਇਹ ਬੱਸ ਅੱਡਾ ਜਿਹੜਾ ਵਾ, ਇਹ 1,35,000 ਰੁਪਈਆ ਇਹ ਸਾਨੂੰ ਬਣਾਉਣ ਦੇ ਵਿੱਚ ਖਰਚਾ ਆਇਆ। ਆਓ ਤੁਹਾਨੂੰ ਸਾਰੀਆਂ ਤਸਵੀਰਾਂ ਦੀ ਜਾਣਕਾਰੀ।
ਕੋਈ ਨਹੀਂ, ਨਾ, ਨਾ। ਹਾਂਜੀ।
ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਤੁਸੀਂ? ਅੱਜ ਬੱਸ ਅੱਡਾ ਬਣਾਇਆ ਆਪਣੇ ਪਿੰਡ ਵਾਸਤੇ, ਆਮ ਲੋਕਾਂ ਵਾਸਤੇ, ਬੱਚਿਆਂ ਵਾਸਤੇ ਜਿਹੜੇ ਸਕੂਲ ਆਉਂਦੇ ਜਾਂਦੇ ਆ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਮੈਂ ਆਪਣੇ ਨਗਰ ਦੀ ਭੈਣੀ ਪਸਵਾਲ ਦੀ ਗ੍ਰਾਮ ਪੰਚਾਇਤ, ਸਮੂਹ ਗ੍ਰਾਮ ਪੰਚਾਇਤ ਦਾ ਧੰਨਵਾਦ ਕਰਦਾ, ਕਿਉਂਕਿ ਬੜੇ ਲੰਬੇ ਸਮੇਂ ਤੋਂ ਇਹ ਜਿਹੜੀ ਮੰਗ ਸੀ ਨਗਰ ਦੀ, ਇਹ ਲਟਕਦੀ ਆ ਰਹੀ ਸੀ। ਲੇਕਿਨ ਸਰਪੰਚ ਸਾਹਿਬ ਨੇ ਬਹੁਤ ਵੱਡਾ ਉਪਰਾਲਾ ਕੀਤਾ, ਜਿਹੜਾ ਇਹ ਲੋਕਾਂ ਦੀ ਸਹੂਲਤ ਵਾਸਤੇ ਇਹ ਨਵਾਂ ਬੱਸ ਸਟੈਂਡ ਜਿਹੜਾ ਇਹ ਸੈਦੋਵਾਲ ਗੁੰਡੋਪੁਰ ਅੱਡਾ ਪੈਂਦਾ, ਜਿੱਥੇ ਇਹਨਾਂ ਨੇ ਬਣਾਇਆ ਵਾ। ਇੱਥੋਂ ਚੜ੍ਹਦੇ ਪਾਸੇ ਨੂੰ 1 ਕਿਲੋਮੀਟਰ ਭੈਣੀ ਪਸਵਾਲ ਪੈਂਦਾ। ਆਲੇ ਦੁਆਲੇ ਵਸੋਂ ਜ਼ਿਆਦਾ ਹੋਣ ਕਰਕੇ ਵਿੱਚੋਂ ਦੀ ਜਿਹੜੀ ਲਿੰਕ ਸੜਕ ਹੈ, ਪਤਾ ਨਹੀਂ ਸੀ ਲੱਗਦਾ ਕਿ ਭੈਣੀ ਪਸਵਾਲ ਦਾ ਰਸਤਾ ਜਿਹੜਾ ਉਹ ਕਿਵੇਂ ਦਾ, ਕਿੱਧਰ ਨੂੰ ਜਾਂਦਾ ਜੀ। ਲੇਕਿਨ ਇਸ ਗ੍ਰਾਮ ਪੰਚਾਇਤ ਨੇ ਬਹੁਤ ਵੱਡਾ ਉਪਰਾਲਾ ਕੀਤਾ, ਜਿਹੜਾ ਇਹ ਨਵਾਂ ਬੱਸ ਸਟੈਂਡ ਲੋਕਾਂ ਦੀ ਸਹੂਲਤ ਵਾਸਤੇ। ਭਾਵੇਂ ਅੱਜ ਕੱਲ੍ਹ ਸਾਡੇ ਕੋਲੇ ਬਹੁਤ ਵਹੀਕਲ ਨੇ, ਲੇਕਿਨ ਕੁਝ ਲੋਕ, ਸੰਗਤ ਐਸੀ ਹੈ ਜਿਨ੍ਹਾਂ ਨੇ ਬੱਸ ਤੇ ਜਾਣਾ ਹੁੰਦਾ ਹੈ, ਪਤਾ ਨਹੀਂ ਲੱਗਦਾ ਰਸਤੇ ਦਾ। ਇਹਨਾਂ ਨੇ ਇਹ ਬਹੁਤ ਵੱਡਾ ਉਪਰਾਲਾ, ਜਿੰਨੀ ਸ਼ਲਾਘਾ ਇਸ ਕੰਮ ਦੀ ਕੀਤੀ ਜਾਵੇ ਥੋੜ੍ਹੀ ਹੈ, ਕਿਉਂਕਿ ਇਹਨਾਂ ਨੇ ਇੱਕ ਨਵਾਂ ਕੰਮ ਜਿਹੜਾ ਉਹ ਸ਼ੁਰੂ ਕੀਤਾ।
ਇਹ ਸਾਰਾ ਜਿਹੜਾ ਤੁਸੀਂ ਬੱਸ ਸਟੈਂਡ ਬਣਾਇਆ ਵਾ, ਇਹਦੇ ਵਾਸਤੇ ਤੁਹਾਨੂੰ ਕੋਈ ਸਰਕਾਰੀ ਗ੍ਰਾਂਟ ਆਈ ਆ ਕਿ ਜਾਂ ਪਿੰਡ ਦਾ ਹੀ ਸਹਿਯੋਗ ਰਿਹਾ ਜ਼ਿਆਦਾ?
ਇਹਦੇ ਵਿੱਚ ਇਹਨਾਂ ਨੇ ਪਿੰਡ ਦੇ ਸਹਿਯੋਗ ਦੇ ਨਾਲ, ਕਿਉਂਕਿ ਇਹ ਜਿਹੜੇ ਸਰਪੰਚ ਸਾਹਿਬ ਨੇ ਇਹ ਜਿਹੜਾ ਕੰਮ ਕੀਤਾ, ਇਹ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਕੀਤਾ। ਕੋਈ ਨਹੀਂ ਕਿ ਇੱਥੇ ਝਾੜੂ ਵਾਲਿਆਂ ਦੀ ਸਰਕਾਰ ਹੈ, ਕਾਂਗਰਸ ਦੀ, ਅਕਾਲੀ ਦਲ ਹੈ, ਕੁਛ ਨਹੀਂ। ਇਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਨਗਰ ਦੀ ਸੰਗਤ ਦੇ ਸਹਿਯੋਗ ਦੇ ਨਾਲ ਇਹ ਸਾਰਾ ਇਹਨਾਂ ਨੇ ਉਪਰਾਲਾ ਕਰਕੇ ਤੇ ਇਹ ਜਿਹੜਾ ਦਿੱਖ ਜਿਹੜੀ ਹੈ, ਨਵੀਂ ਬੱਸ ਸਟੈਂਡ ਜਿਹੜਾ ਬਣਾਇਆ, ਇਹ ਦਿੱਖ ਇੱਕ ਨਗਰ ਨੂੰ ਦਿੱਤੀ ਹੈ, ਇਲਾਕੇ ਨੂੰ ਦਿੱਤੀ ਹੈ। ਇਹਦੇ ਤੋਂ ਇਲਾਕੇ ਵਿੱਚ ਵੀ ਇੱਕ ਬੜੀ ਵੱਡੀ ਸੇਧ ਜਾਵੇਗੀ, ਕਿਉਂਕਿ ਡਿਵੈਲਪਮੈਂਟ ਦਾ ਕੰਮ ਇਸ ਇਨਸਾਨ ਨੇ ਸ਼ੁਰੂ ਕੀਤਾ ਤੇ ਸ਼ਲਾਘਾਯੋਗ ਕਦਮ ਹੈ।
ਅੱਛਾ ਭੈਣ ਜੀ, ਤੁਸੀਂ ਪਿੰਡ ਦੇ ਸਰਪੰਚ ਬਣੇ ਹੋ, ਸਾਰੀ ਸੰਗਤ ਦਾ ਧੰਨਵਾਦ ਕਰੋ ਆਹ ਮੌਕੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੈਂ ਪਿੰਡਭੈਣੀਪਸਵਾਲ ਦੀ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇਸ ਮੌਕੇ ਤੇ ਸਾਥ ਦਿੱਤਾ ਹੈ ਤੇ ਹੋਰ ਵੀ ਮਤਲਬ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ ਤੇ ਇਸੇ ਤਰ੍ਹਾਂ ਹੀ ਪਿੰਡਭੈਣੀਪਸਵਾਲ
ਚੜ੍ਹਦੀ ਕਲਾ।
ਚੜ੍ਹਦੀ ਕਲਾ ਦੇ ਕੰਮ ਕਰਦੇ ਰਹਿਣ ਤੇ ਖੁਸ਼ੀਆਂ ਭਰਿਆ ਇਹ ਵਿਕਾਸ ਹੋਏ।
ਭਾਜੀ, ਇੱਕ ਚੇਅਰਮੈਨ ਜਸਪਾਲ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹ ਬੇਨਤੀ ਕਰਨਾ ਚਾਹੁੰਦਾ ਕਿ ਪਰਮਾਤਮਾ ਨੇ ਸਾਨੂੰ ਇੱਕ ਮੌਕਾ ਦਿੱਤਾ, ਅਸੀਂ ਵੱਧ ਤੋਂ ਵੱਧ ਸੇਵਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਇੱਕ ਮਿੰਟ ਮਨਜੀਤ।
ਹਾਂਜੀ, ਜਦੋਂ ਕੋਈ ਸਾਡਾ ਰਿਸ਼ਤੇਦਾਰ ਵੀ ਆਉਂਦਾ ਸੀ, ਉਹਨੂੰ ਇਹ ਥੱਲੇ ਕੋਠੀਆਂ ਪੈਣ ਕਰਕੇ, ਵਸੋਂ ਜ਼ਿਆਦਾ ਹੋਣ ਕਰਕੇ ਉਹਨੂੰ ਸੜਕ ਦਾ ਪਤਾ ਨਹੀਂ ਸੀ ਲੱਗਦਾ। ਕਦੀ ਸਾਡੇ ਰਿਸ਼ਤੇਦਾਰ ਭੈਣੀ ਮੀਆਂ ਖਾਂ ਚੱਲ ਜਾਂਦੇ ਹਨ, ਕਦੀ ਪਛਾਣ ਨੂੰ ਚੱਲ ਜਾਂਦੇ ਹਨ, ਇਹ ਸੜਕ ਨਹੀਂ ਸੀ ਲੱਭਦੀ। ਪਰ ਬੜਾ ਸੰਗਤ ਨੇ ਉਪਰਾਲਾ ਕੀਤਾ, ਸਰਪੰਚ ਸਾਹਿਬ ਦੇ ਬੜੇ ਉਦਮ ਨਾਲ ਸੰਗਤ ਨੇ ਵੀ ਸਾਰਾ ਸਹਿਯੋਗ ਦਿੱਤਾ। ਆਪਣੇ ਕੋਲੋਂ ਇਹ ਪੈਸੇ ਲਾ ਕੇ ਇਹ ਸ਼ੈੱਡ ਬਣਾਇਆ। ਮੈਂ ਸਾਰੇ ਨਗਰ ਨੂੰ ਇਹਦੀ ਬਹੁਤ ਬਹੁਤ ਵਧਾਈ ਦਿੰਦਾ। ਇਹ ਬੜਾ ਵਧੀਆ ਉਪਰਾਲਾ ਕੀਤਾ। ਸਾਡੀਆਂ ਰੂੜੀਆਂ ਦੇ ਖੱਡੇ ਵੀ ਬਣਾਏ ਆ, ਇਹ ਵੀ ਬਣਾਏ ਆ। ਮੈਂ ਸਾਰੇ ਸੰਗਤ ਦਾ, ਸਰਪੰਚ ਸਾਹਿਬ ਦਾ, ਪੂਰੀ ਪੰਚਾਇਤ ਦਾ ਧੰਨਵਾਦੀ ਹਾਂ। ਹਾਂਜੀ, ਵਾਹਿਗੁਰੂ ਜੀ।
ਹਾਂਜੀ ਬਾਬਾ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਲਖਵੀਰ ਸਿੰਘ ਹੈ ਜੀ।
ਅੱਛਾ, ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਇਹ ਕਹਿਣਾ ਚਾਹੁੰਦਾ, ਮੈਂ ਪਹਿਲਾਂ ਤਾਂ ਮੈਂ ਗੁਰੂ ਦੀ ਫਤਿਹ ਬੁਲਾਵਾਂਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡਾ ਪਿੰਡਭੈਣੀਪਸਵਾਲ ਬਹੁਤ ਪੁਰਾਣਾ ਪਿੰਡ ਹੈ।
ਲੀਡਰਾਂ ਦਾ ਪਿੰਡ।
ਹਾਂਜੀ, ਲੀਡਰਾਂ ਦੇ। ਇਹ ਅਜੇ ਤੱਕ ਕਿਸੇ ਨੇ ਆਹ ਸਾਡਾ ਬੱਸ ਸਟੈਂਡ ਦੇ ਬਾਰੇ ਕਿਸੇ ਨੇ ਪੁੱਛਿਆ ਨਹੀਂ ਸੀ ਤੇ ਨਾ ਸਾਡੇ ਪਿੰਡ ਦਾ ਬੋਰਡ ਲੱਗਾ। ਉਹ ਸਾਡੇ ਭੈਣ ਭਰਾ ਰਿਸ਼ਤੇਦਾਰ ਆਉਂਦੇ ਸੀ, ਉਹ ਸਿੱਧੇ ਗਾਂਹ ਨਿਕਲ ਜਾਂਦੇ ਸੀ ਤੇ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਪਿੰਡਭੈਣੀਪਸਵਾਲ ਕਿੱਥੇ ਹੈ। ਤੇ ਇਹ ਚੀਜ਼ ਨੂੰ ਅਸੀਂ ਤਰਸਦੇ ਸੀ ਤੇ ਉਹ ਸਾਡੇ ਸਰਪੰਚ ਸਾਹਿਬ ਹੁਣ ਬਣੇ ਆ, ਇਹ ਜਸਪਾਲ ਸਿੰਘ ਜੀ, ਇਹਨਾਂ ਨੇ ਬੜੀ ਇਹ ਕਿਰਪਾ ਕੀਤੀ। ਸਾਰੀ ਪੰਚਾਇਤ ਨੇ ਮਿਲ ਕੇ ਤੇ ਨਗਰ ਨੇ ਸਾਰੇ ਨੇ ਆਪਣੇ ਮਿਲ ਕੇ ਆਹ ਜਿਹੜਾ ਉਪਰਾਲਾ ਕੀਤਾ, ਬਹੁਤ ਵਧੀਆ ਉਪਰਾਲਾ ਹੈ, ਗੁਰੂ ਨਾਨਕ ਦੀ ਕਿਰਪਾ ਹੈ। ਤੇ ਬੱਸ ਸਟੈਂਡ ਜਿਹੜਾ ਕਿ ਇੱਕ ਛੋਟੀ ਜਿਹੀ ਗੱਲ ਨਹੀਂ, ਪਿੰਡ ਦੀ ਇੱਜ਼ਤ ਹੈ। ਤੇ ਜਿਹੜੋ ਬੀਬੀਆਂ ਭੈਣਾਂ, ਜੋ ਭੈਣ ਭਰਾ ਕੋਈ ਵੀ ਧੁੱਪ ਛਾਂ ਬਾਰਿਸ਼ ਵਿੱਚ ਇੱਥੇ ਬਹਿਣਗੇ ਤੇ ਇਹ ਕਰਨ ਕਹਿਣਗੇ ਕਿ ਸਾਡਾ ਸਰਪੰਚ ਬਹੁਤ ਚੰਗਾ, ਜਿਨ੍ਹਾਂ ਨੇ ਬੜੇ ਇੰਟਰਸਟ ਨਾਲ ਇਹ ਕੰਮ ਕੀਤਾ ਹੈ। ਤੇ ਇਸ ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾ। ਸਰਕਾਰਾਂ ਸਿਰਫ ਵੋਟਾਂ ਹੀ ਮੰਗਦੀਆਂ, ਉਹਨਾਂ ਨੂੰ ਵੋਟਾਂ ਨਾਲ ਮਤਲਬ, ਉਹਨਾਂ ਨੂੰ ਇਹ ਨਹੀਂ ਵੀ ਕਿਹੜੇ ਟਾਈਮ ਦਾ ਸਾਡੇ ਭੈਣੀ ਪਸਵਾਲ 'ਚ ਹੜ੍ਹ ਆਇਆ, 2 ਸਾਲ ਹੋ ਗਏ, ਅਜੇ ਤੱਕ ਇਹਨੇ ਕੱਢੇ ਨਹੀਂ ਪੂਰੇ ਸੜਕ ਤੇ। ਸੜਕ ਉੱਦਾਂ ਟੁੱਟੀ ਪਈ ਆ, ਧੂਸੀ ਉੱਦਾਂ ਹੀ ਪਈ ਹੈ। ਸੋ ਇਹ ਬਹੁਤ ਉਪਰਾਲਾ ਹੈ। ਬਹੁਤ ਬਹੁਤ ਮੈਂ ਸਾਰੀ ਸੰਗਤ ਨੂੰ ਵਧਾਈਆਂ ਦਿੰਦਾ ਹਾਂ ਔਰ ਸਰਪੰਚ ਨੂੰ, ਪੰਚਾਇਤ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਜੀ, ਕੀ ਨਾਂ ਤੁਹਾਡਾ?
ਪਿੰਡ ਤੁਹਾਡਾ?
ਭੈਣੀ ਪਸਵਾਲ।
ਅੱਛਾ, ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਕਹਿਣਾ ਚਾਹੁੰਦਾ, ਬਹੁਤ ਧੰਨਵਾਦ ਹੈ। ਇਹ ਬਹੁਤ ਚਿਰ ਤੋਂ ਲੋਕਾਂ ਦੀ ਮੰਗ ਸੀ। ਇਹਦੇ ਵਿੱਚ ਪਿੰਡ ਵਾਸੀਆਂ ਨੇ, NRI ਨੇ ਤੇ ਜਸਪਾਲ ਤੇ ਹੋਰ ਦਾ ਯੋਗਦਾਨ ਹੈ। ਇਹ ਅੱਡੇ ਦਾ ਬਣਦਾ, ਇਹ ਸਾਡੀ ਬਹੁਤ ਵਧੀਆ ਸਹੂਲਤ ਮਿਲੀ ਹੈ। ਪਹਿਲਾਂ ਲੋਕ ਅੱਗੇ ਚੱਲ ਜਾਂਦੇ ਸੀ, ਹੁਣ ਆਹ ਵੇਖੋ, ਤੁਹਾਡੇ ਸਾਹਮਣੇ ਬੋਰਡ ਲੱਗਾ ਤੇ ਇਹਦੇ ਵੱਲ ਵੇਖ ਕੇ ਸਿੱਧਾ ਆਪਣੇ ਪਿੰਡਾਂ ਨੂੰ ਸਾਰੇ ਲੋਕ ਜਾਣਗੇ, ਜਿਹੜੇ ਸਾਡੇ ਰਿਸ਼ਤੇਦਾਰ ਨੇ ਜਾਂ ਸਾਡੇ ਯਾਰ ਬੇਲੀ ਨੇ। ਅਸੀਂ ਧੰਨਵਾਦ ਕਰਨੇ ਪਿੰਡ ਦੀ ਪੰਚਾਇਤ ਦਾ, ਜਸਪਾਲ ਸਿੰਘ ਸਰਪੰਚ ਦਾ, ਹੋਰ ਸਾਰੇ ਪਿੰਡ ਵਾਸੀਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪ੍ਰਸ਼ਾਦ।